ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਚ ਐਂਡ ਤੱਕ ਜਰੂਰ ਬਣੇ ਰਹੋ। ਵਿਲਸਨ ਦਾ ਮਾਲ ਦਿਖਾਵਾਂਗੇ, ਬਹੁਤ ਸੋਹਣਾ ਮਾਲ ਲੈ ਕੇ ਆਏ ਜੀ ਆਪਾਂ ਦਸ਼ਮੇਸ਼ ਕਲਾਥ ਹਾਊਸ ਸੋਡਲਾ ਕਲਾਂ। ਬਹੁਤ ਟੌਪ ਟੌਪ ਦੇ ਡਿਜ਼ਾਈਨਿੰਗ ਪਹੁੰਚੀ ਆ ਆਪਣੇ ਲਵੇ, ਸਾਰੇ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ ਜੀ। ਲਓ ਚੈੱਕ ਕਰੋ ਜੀ, ਸਭ ਤੋਂ ਪਹਿਲਾ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਕੈਮਰਿਕ ਦੇ ਵਿੱਚ ਮਾਲ ਰਹੂਗਾ ਸਾਰਾ ਤੇ ਕਾਟਨ ਦੁਪੱਟਾ ਰਹੂਗਾ ਸਾਰਾ ਗੋਲਡਨ ਕੰਨੀ ਵਾਲਾ। ਲਓ, ਬਹੁਤ ਫਾਇਦੇ ਨਾਲ ਮਾਲ ਹੈ ਜੀ। ਦੇਖੋ, ਡਿਜ਼ਾਈਨ ਕਰੋ ਚੈੱਕ ਜੀ, ਕਿਆ ਬਾਤ ਹੈ। ਸਾਰਾ ਆਰੀ ਵਰਕ ਦਾ ਕੰਮ ਹੋਊਗਾ ਤੇ ਨਾਲ ਹੋਊਗੀ ਕਾਟਨ ਦੀ ਸਲਵਾਰ ਪੂਰੀ 3 ਮੀਟਰ ਤੇ ਕਾਟਨ ਦਾ ਰਹੂਗਾ ਦੁਪੱਟਾ ਨਾਲ ਜੀ। ਲਓ ਕਰ ਲਓ ਚੈੱਕ, ਸਾਰਾ ਗੋਲਡਨ ਕੰਨੀ ਵਾਲਾ ਪਿਓਰ ਕਾਟਨ ਦਾ ਦੁਪੱਟਾ ਰਹੂਗਾ ਜੀ। ਪੂਰੀ 2.5 ਮੀਟਰ ਹੋਊਗੀ ਕੱਟ। ਲਓ ਚੈੱਕ ਕਰੀ ਚੱਲੋ ਜੀ, ਡਿਜ਼ਾਈਨ ਬਹੁਤ ਪਹੁੰਚੇ ਨੇ, ਘੱਟੋ ਘੱਟ 35 ਤੋਂ 40 ਡਿਜ਼ਾਈਨ ਪਹੁੰਚੇ ਨੇ ਜੀ। ਕਲਰ ਚੈੱਕ ਕਰ ਲਓ, ਚਾਰ ਚਾਰ ਮਿਲਣਗੇ ਕਲਰ ਜੀ, ਬਹੁਤ ਸੋਹਣੇ ਸੋਹਣੇ ਕਲਰ ਪਹੁੰਚੇ ਨੇਗੇ। ਲਓ ਜੀ, ਕਰੋ ਚੈੱਕ, ਇਹ ਚਾਰੇ ਕਲਰ ਨੇ। ਲਓ ਆ ਗਿਆ ਦੂਸਰਾ ਡਿਜ਼ਾਈਨ। ਦੇਖੋ ਜੀ, ਕਰੋ ਡਿਜ਼ਾਈਨਿੰਗ ਚੈੱਕ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ। ਤੇ ਵਿਜ਼ਿਟ ਕਰੋ ਸਾਰੇ ਦਸ਼ਮੇਸ਼ ਕਲਾਥ ਹਾਊਸ ਸੋਡਲਾ ਕਲਾਂ, ਪੂਰੇ ਹੁੰਦੇ ਨੇ ਫਾਇਦੇ। ਲਓ ਜੀ, ਦਿਖਾਓ ਡਿਜ਼ਾਈਨ ਜੀ, ਬਰੀਕੀ ਦੇ ਵਿੱਚ ਡਿਜ਼ਾਈਨ ਦਿਖਾ ਦਿਓ ਸਾਰਾ ਲਵੇ ਕਰਕੇ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇਗੇ, ਬਹੁਤ ਟੌਪ ਟੌਪ ਕਲਰ ਮਿਲਣਗੇ ਇਹਦੇ ਵਿੱਚ। ਲਓ ਜੀ, ਕਲਰ ਦਿਖਾ ਦਿਓ ਜੀ, ਕਰੋ ਚੈੱਕ ਜੀ। ਲਓ, ਇੱਕ ਇਹ ਕਲਰ ਮਿਲ ਜੂਗਾ ਜੀ, ਪੰਜ ਪੰਜ, ਚਾਰ ਚਾਰ, ਪੰਜ ਪੰਜ ਕਲਰ ਹੋਣਗੇ ਹਰ ਇੱਕ ਡਿਜ਼ਾਈਨ ਦੇ ਵਿੱਚ। ਦੇਖੋ ਜੀ, ਕਰੋ ਜੀ ਚੈੱਕ, ਬਾ ਕਮਾਲ ਡਿਜ਼ਾਈਨ ਪਹੁੰਚੇ ਨੇ, ਸਾਰੇ ਚਾਰਟ ਮਿਲ ਜਾਣਗੇ, ਲਾਈਟ, ਡਾਰਕ, ਮੀਡੀਅਮ ਸਾਰੇ ਚਾਰਟ ਪਹੁੰਚੇ ਆ ਜੀ। ਲਓ, ਕਰੋ ਅਗਲਾ ਡਿਜ਼ਾਈਨ ਚੈੱਕ ਜੀ। ਬਹੁਤ ਸੋਹਣਾ ਡਿਜ਼ਾਈਨ ਹੈ ਵੀ, ਫਲਾਵਰ ਦੇ ਵਿੱਚ ਡਿਜ਼ਾਈਨ ਬਣਿਆ ਤੇ ਉੱਪਰ ਆਰੀ ਵਰਕ ਕੀਤਾ ਹੋਊਗਾ, ਬਹੁਤ ਸੋਹਣਾ। ਲਓ ਜੀ, ਦੇਖੋ ਜੀ, ਕਿਆ ਬਾਤ ਹੈ ਜੀ, ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈ, ਸੁਪਰ ਹਿੱਟ ਡਿਜ਼ਾਈਨ ਹੈ। ਲਓ ਕਲਰ ਕਰ ਲਓ ਚੈੱਕ ਜੀ, ਦਿਖਾ ਦਿਓ ਰੰਗ, ਦਿਖਾ ਦਿਓ ਜੀ, ਚਾਰੇ ਕਲਰ ਬਹੁਤ ਸੋਹਣੇ ਕਲਰ ਨੇਗੇ। ਕਰੀ ਚੱਲੋ ਚੈੱਕ ਆਈਟਮਾਂ, ਬਹੁਤ ਟੌਪ ਟੌਪ ਕੁਆਲਿਟੀਆਂ ਪਹੁੰਚੀਆਂ ਨੇ। ਡਿਜ਼ਾਈਨ ਘੱਟੋ ਘੱਟ 40 ਡਿਜ਼ਾਈਨ ਮਿਲ ਜਾਣਗੇ ਜੀ। ਸਾਰਾ ਵਿਲਸਨ ਦਾ ਮਾਲ ਹੋਊਗਾ, ਚੈੱਕ ਕਰਾ ਦਿਓ। ਲਓ ਜੀ, ਆਹ ਚੈੱਕ ਕਰਾ ਦਿਓ, ਲਿਫਾਫੇ ਤੇ ਸਾਰਾ ਵਿਲਸਨ ਦੀ ਮੋਹਰ ਲੱਗੀ ਹੋਊਗੀ, ਓਰੀਜਨਲ ਮਿੱਲ ਦਾ ਮਾਲ ਹੋਊਗਾ ਜੀ, ਐ ਕੋਈ ਮਾਰਕਾ ਮੇਡ ਮਾਲ ਨਹੀਂ ਹੈਗਾ। ਲਓ ਜੀ, ਕਰੀ ਚੱਲੋ ਚੈੱਕ। ਦੇਖੋ ਜੀ, ਬਹੁਤ ਸੋਹਣਾ ਕੰਮ ਕੀਤਾ ਹੋਇਆ ਘੇਰੇ ਤੇ, ਡਿਜ਼ਾਈਨ ਹੀ ਬਹੁਤ ਸੋਹਣਾ ਜੀ, ਪੂਰਾ ਸੁਪਰ ਹਿੱਟ ਡਿਜ਼ਾਈਨ ਆ। ਸਾਰਾ ਡਿਜ਼ਾਈਨ ਦਿਖਾ ਦਿਓ ਦੂਰ ਹੋ ਕੇ ਜੀ। ਦੇਖੋ ਜੀ, ਕਿਆ ਬਾਤ ਹੈ ਜੀ, ਪੂਰਾ ਸੁਪਰ ਹਿੱਟ ਡਿਜ਼ਾਈਨ ਆ, ਦਿਖਾ ਦਿਓ ਘੇਰਾ ਜੀ, ਕਿਆ ਬਾਤ ਹੈ। ਲਓ ਚੈੱਕ ਕਰੋ ਜੀ, ਨਾਲ ਕਾਟਨ ਦੀ ਰਹੂਗੀ ਸਲਵਾਰ ਤੇ ਕਾਟਨ ਦਾ ਰਹੂਗਾ ਨਾਲ ਦੁਪੱਟਾ। ਗਰਮੀ ਵਾਲੇ ਸਾਰੇ ਬਹੁਤ ਸੋਹਣੇ ਸੋਹਣੇ ਸੂਟ ਪਹੁੰਚ ਗਏ ਜੀ। ਦੇਖੋ, ਕਰੋ ਚੈੱਕ ਜੀ ਦੁਪੱਟਾ। ਕਲਰ ਵੀ ਬਹੁਤ ਸੋਹਣੇ ਨੇ, ਸਾਰੇ ਡਾਰਕ ਕਲਰ ਮਿਲਣਗੇ ਇਹਦੇ ਵਿੱਚ। ਦੇਖੋ ਜੀ, ਕਿਆ ਬਾਤ ਹੈ, ਬਹੁਤ ਸੋਹਣਾ ਕਲਰ ਹੈ ਯੈਲੋ, ਬਹੁਤ ਸੋਹਣਾ ਕੰਬੀਨੇਸ਼ਨ ਕੀਤਾ ਹੋਇਆ।
ਅੱਗੇ ਡਿਜ਼ਾਈਨ ਕਰੀ ਚਲੋ ਚੈੱਕ। ਮਾਲ ਮਿਲ ਜੂਗਾ ਪੂਰੀ ਕੁਆਂਟੀਟੀ ਦੇ ਵਿੱਚ, ਜਿੰਨਾ ਮਰਜ਼ੀ ਮਾਲ ਲੈ ਲਓ, 200, 400, 500, 1000, ਜਿੰਨਾ ਮਰਜ਼ੀ ਸੂਟ ਲੈ ਜਾਓ ਜੀ। ਮਾਲ ਉਨਾ ਹੀ ਓਪਨ ਹੋ ਗਿਆ ਜੀ। ਲਓ ਜੀ, ਕਰੋ ਚੈੱਕ, ਬਹੁਤ ਸੋਹਣਾ ਡਿਜ਼ਾਈਨ ਆ, ਆਪਣਾ ਫੇਵਰੇਟ ਡਿਜ਼ਾਈਨ ਰਿਹਾ ਜੀ, ਕਿਉਂਕਿ ਹਰ ਵਾਰ ਸਭ ਤੋਂ ਫਸਟ ਵਿਕਦਾ ਡਿਜ਼ਾਈਨ ਇਹ। ਕਰ ਚਲੋ ਚੈੱਕ, ਡਿਜ਼ਾਈਨ ਦੇਖੋ ਜੀ, ਸੁਪਰ ਹਿੱਟ ਡਿਜ਼ਾਈਨ ਹੈ ਜੀ ਸਾਰਾ। ਸਾਈਡ ਤੇ ਬਾਜੂ ਬਣਿਆ ਹੋਊਗਾ, ਬਹੁਤ ਸੋਹਣਾ। ਬਾਜੂ ਵੀ ਦਿਖਾ ਦਿਓ ਜੀ ਇਹਦਾ। ਲਓ ਜੀ, ਕਰੀ ਚਲੋ ਚੈੱਕ, ਸੇਮ ਪ੍ਰਿੰਟ ਬੈਕ ਹੋਊਗਾ। ਲਓ ਜੀ, ਦੁਪੱਟਾ ਕਰੋ ਚੈੱਕ, ਪੂਰਾ ਟੌਪ ਕਲਾਸ ਰਹੂਗਾ ਦੁਪੱਟਾ ਨਾਲ ਇਹਦੇ। ਦੇਖੋ ਜੀ, ਦਿਖਾ ਦਿਓ ਦੁਪੱਟਾ ਜੀ। 2.5 ਮੀਟਰ ਪੂਰੀ ਕੱਟ ਰਹੂਗੀ। ਕਲਰ ਵੀ ਬਹੁਤ ਸੋਹਣੇ ਨੇ ਇਹਦੇ ਕਲਰ, ਪਿਆਰੇ ਪਿਆਰੇ ਕਲਰ ਨੇ ਜੀ ਚਾਰ। ਦੇਖੋ ਗ੍ਰੇ। ਲਓ ਜੀ, ਮਾਲ ਪਹੁੰਚ ਗਿਆ ਪੂਰੀ ਕੁਆਂਟੀਟੀ ਦੇ ਵਿੱਚ, ਕਿਉਂਕਿ ਸਾਰੇ ਡਿਜ਼ਾਈਨ ਤੁਹਾਨੂੰ ਦਿਖਾ ਨਹੀਂ ਸਕਦੇ, ਵੀਡੀਓ ਬਹੁਤ ਲੰਮੀ ਹੋ ਜੂਗੀ। ਮਾਲ ਦਿਖਾ ਦਿਓ ਸਾਰਾ, ਚੈੱਕ ਕਰਾ ਦਿਓ, ਕਿਉਂਕਿ ਮਾਲ ਬਹੁਤ ਪਹੁੰਚ ਗਿਆ ਜੀ। ਤੁਸੀਂ ਵਿਜ਼ਿਟ ਕਰੋ ਦਸ਼ਮੇਸ਼ ਕਲਾਥ ਹਾਊਸ, ਸੋਡਲਾ ਕਲਾਂ, ਜ਼ਿਲ੍ਹਾ ਮਾਨਸਾ। ਨੰਬਰ ਆਪਾਂ ਨੇ ਦਿੱਤਾ ਹੋਇਆ, ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਜੀ, ਧੰਨਵਾਦ ਜੀ।